ਦੋ ਸੀਟਾਂ ਜਿਨ੍ਹਾਂ ਦੇ ਉੱਤੇ ਉਮੀਦਾਂ ਸੀਗੀਆਂ, ਹਵਾ ਵੀ ਬਣੀ ਹੋਈ ਸੀ, ਪਰ ਲੀਡਰਾਂ ਨੂੰ ਵੀ ਇਦਾਂ ਨਹੀਂ ਸੀ ਵੀ ਉਹ ਸੀਟਾਂ ਨਿਕਲ ਜਾਣਗੀਆਂ। ਇੱਕ ਤਾਂ ਫਰੀਦਕੋਟ ਵਾਲੀ ਸੀਟ ਸੀਗੀ, ਸਰਬਜੀਤ ਸਿੰਘ ਖਾਲਸਾ ਨੇ ਵੱਡਾ ਬਹੁਮਤ ਹਾਸਲ ਕੀਤਾ ਤੇ ਦੂਜਾ ਵੱਡਾ ਬਹੁਮਤ ਮਿਲ ਗਿਆ ਅੰਮ੍ਰਿਤਪਾਲ ਸਿੰਘ ਨੂੰ Khadur Sahib ਤੋਂ। ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ। ਤੇ ਕੁੱਲ ਮਿਲਾ ਕੇ ਸਵਾਲ ਉਹੀ ਕਿ ਪੰਥਕ ਵੋਟ ਇਹਨਾਂ ਨੂੰ ਜਿਹੜੀ ਕਹਿੰਦੇ ਸਾਨੂੰ ਜਾਣੀ ਚਾਹੀਦੀ ਹੈ, ਉਹ ਪੰਥਕ ਵੋਟ ਉਧਰ ਨੂੰ ਚਲੀ ਗਈ। ਲੋਕਾਂ ਨੇ ਵਿਸ਼ਵਾਸ ਕੀਤਾ। ਤੇ ਸਾਡੇ ਨਾਲ ਜੁੜੇ ਨੇ Imaan Singh Khara, ਉਹਨਾਂ ਦਾ ਸਵਾਗਤ ਕਰਦੇ। ਖਾਰਾ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਖਾਰਾ ਸਾਹਿਬ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਕਿਰਪਾ ਮਹਾਰਾਜ ਜੀ, ਤੁਸੀਂ ਸੁਣਾਓ ਜੀ।
ਤੇ ਕੱਲ ਦੇ ਨਤੀਜਿਆਂ ਤੋਂ ਬਾਅਦ ਦੇ ਵਿੱਚ ਤੁਹਾਡਾ ਪੱਖ ਜਾਨਣਾ ਚਾਹਾਂਗੇ ਕਿ ਹੁਣ ਅਗਲੇ ਸਮੀਕਰਨ ਕੀ ਬਣਨਗੇ, ਖਾਸ ਕਰ Khadur Sahib ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਅਗਲਾ ਭਵਿੱਖ ਕੀ ਹੋਵੇਗਾ ਜੀ?
ਨਹੀਂ ਦੇਖੋ ਜੀ, ਬੜੀ ਜ਼ਿਆਦਾ ਪਹਿਲਾਂ ਤਾਂ ਮੈਂ ਕਹੂੰਗਾ ਜੋ ਗੁਰੂ ਰਾਮਦਾਸ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਜੋ ਏਡੀ ਵੱਡੀ ਪੰਜਾਬ ਚੋਂ ਸਭ ਤੋਂ ਵੱਡੀ ਲੀਡ ਦੇ ਨਾਲ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੋ ਜਿੱਤ ਪ੍ਰਾਪਤ ਹੋਈ ਹੈ ਤੇ ਇੱਕ ਵੈਸੇ ਚਲੋ ਪੰਜਾਬ ਦੇ ਵਿੱਚ ਇੱਕ ਬਦਲਾਅ ਵੀ ਦੇਖਣ ਨੂੰ ਮਿਲ ਰਿਹਾ ਹੈ, ਜਿਵੇਂ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ ਹੋਰੀਂ ਵੀ ਜੋ ਫਰੀਦਕੋਟ ਤੋਂ ਉਹਨਾਂ ਦੀ ਫਤਿਹ ਹੋਈ ਹੈ ਤੇ ਇੱਕ ਜੋ ਪੰਥ ਦੇ ਹੱਕ ਦੇ ਵਿੱਚ ਜੋ ਇੱਕ ਮੈਂ ਕਹੂੰਗਾ ਹਨੇਰੀ ਵਗ ਰਹੀ ਹੈ ਤਾਂ ਹੁਣ ਇਸ ਤੋਂ ਬਾਅਦ ਮੇਰੇ ਹਿਸਾਬ ਨਾਲ ਜਿਹੜੀ ਸੱਤਾਧਾਰੀ ਧਿਰ ਹੈ ਆਮ ਆਦਮੀ ਪਾਰਟੀ, ਉਹਨਾਂ ਨੂੰ ਸੋਝੀ ਨਾਲ ਕੰਮ ਲੈਣਾ ਚਾਹੀਦਾ ਹੈ ਵੀ ਉਹਨਾਂ ਨੂੰ ਹੁਣ ਜਿਵੇਂ ਮੈਂ ਸਮਝਦਾ ਇਹਨਾਂ ਦੇ ਜੜ੍ਹਾਂ ਦੇ ਵਿੱਚ ਇਹ ਚੀਜ਼ ਬੈਠੀ ਹੈ ਵੀ ਜੋ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਤੇ ਸਿੱਖਾਂ ਦੇ ਬੱਚਿਆਂ ਤੇ ਜੋ NSA ਲਾ ਕੇ ਕਾਲੇ ਪਾਣੀ ਵਾਂਗ ਜੋ 3200 ਕਿਲੋਮੀਟਰ ਦੂਰ ਡਿਬਰੂਗੜ੍ਹ ਦੀ ਧਰਤੀ ਤੇ ਇਹਨਾਂ ਨੂੰ ਭੇਜੇ ਲੋਕਾਂ ਨੂੰ ਉਸ ਚੀਜ਼ ਬਹੁਤ ਜ਼ਿਆਦਾ ਇੱਕ ਜ਼ੁਲਮ ਜੋ ਮਹਿਸੂਸ ਹੋਇਆ ਲੋਕਾਂ ਨੂੰ, ਇੱਕ ਜੋ ਇਨਜਸਟਿਸ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ ਜਿਹੜਾ ਪੰਜਾਬ ਦਾ ਇਤਿਹਾਸ ਰਿਹਾ, ਇਹ ਸ਼ੁਰੂ ਤੋਂ ਹੀ ਖਲੋਂਦਾ ਰਿਹਾ ਤੇ ਹੁਣ ਵੀ ਬੇਇਨਸਾਫੀ ਦੇ ਖਿਲਾਫ ਖੜੇ ਹੈ।
ਜੀ, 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 ਹੂੰ
ਤੇ ਮੈਂ ਸਮਝਦਾ ਵੀ ਜੇ ਹੁਣ ਵੀ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀ ਸਿੰਘਾਂ ਦੀ ਰਿਹਾਈ ਨਾ ਕੀਤੀ, NSA ਨਾ ਤੋੜੀ, ਤਾਂ ਮੈਨੂੰ ਲੱਗਦਾ 2027 ਦੇ ਵਿੱਚ ਇਹਨਾਂ ਦਾ ਰਹਿਣਾ ਕੱਖ ਨਹੀਂ। ਇਹਨਾਂ ਨੂੰ ਮੇਰੇ ਹਿਸਾਬ ਨਾਲ 2-4 ਸੀਟਾਂ ਵੀ ਪੰਜਾਬ ਦੇ ਵਿੱਚੋਂ ਨਹੀਂ ਨਿਕਲਣੀਆਂ। ਤਾਂ ਮੇਰੇ ਹਿਸਾਬ
ਅੱਛਾ ਖਾਰਾ ਸਾਹਿਬ, ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਕੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਨੇ?
ਦੇਖੋ ਜੀ, ਜੋ ਐਗਜ਼ੈਕਟਿਵ ਹੁੰਦਾ ਹੈ, ਜੋ ਮੰਤਰੀ ਹੁੰਦੇ ਆ, ਕੈਬਨਿਟ ਮਿਨਿਸਟਰ ਹੁੰਦੇ ਆ, CM ਹੁੰਦੇ ਆ, ਉਹਨਾਂ ਦੇ ਕਹਿਣ ਦੇ ਉੱਪਰ ਜੋ NSA ਲਾਈ ਜਾਂਦੀ ਹੈ ਨਾ ਜੀ, ਤਾਂ ਉਹਨਾਂ ਕੋਲੇ ਸੋਲ ਪ੍ਰੈਰੋਗੇਟਿਵ ਹੈ, ਉਹ NSA ਤੋੜ ਸਕਦੇ ਨੇ।
ਜੀ
ਪਹਿਲਾ ਅਧਿਕਾਰ NSA ਤੋੜਨ ਦਾ ਪੰਜਾਬ ਸਰਕਾਰ ਕੋਲ ਹੈ, ਦੂਜਾ ਜੋ ਐਡਵਾਈਜ਼ਰੀ ਬੋਰਡ ਹੈ ਉਹਨਾਂ ਕੋਲ ਹੈ, ਤੀਜਾ ਜੋ ਸੈਂਟਰ ਸਰਕਾਰ ਵੀ ਤੋੜ ਸਕਦੀ, ਚੌਥਾ ਜੋ ਕੋਰਟ ਥਰੂ ਜਾ ਕੇ ਵੀ ਉੱਥੋਂ ਵੀ NSA ਨੂੰ ਖਾਰਜ ਕਰਾਇਆ ਜਾ ਸਕਦਾ।
ਜੀ।
ਤਾਂ ਇੱਕ ਡਾਇਰੈਕਟ ਪਾਵਰ ਹੈ, ਇਹਦੇ ਵਿੱਚ ਕੋਈ ਕੇਸ ਨਹੀਂ ਲੰਮਾ ਚੌੜਾ ਚੱਲਣਾ ਹੁੰਦਾ। ਇਹ ਕਿਹੜਾ ਕੋਈ ਟਰਾਇਲ ਕੋਰਟ ਹੈ ਟਰਾਇਲ ਚੱਲਣਾ, ਇਹਦੇ ਵਿੱਚ ਤਾਂ ਕੋਈ ਬੰਦਾ ਨਜ਼ਰਬੰਦੀ ਦੇ ਵਿੱਚ ਹੈ, ਜੋ ਡਿਬਰੂਗੜ੍ਹ ਜੇਲ੍ਹ ਚੂਜ਼ ਕੀਤੀ ਹੈ, ਉਹ ਪੰਜਾਬ ਸਰਕਾਰ ਨੇ ਚੂਜ਼ ਕੀਤੀ ਹੈ, ਸਾਰਾ ਕੁਝ ਇਹਨਾਂ ਨੇ ਕੀਤਾ ਹੈ।
ਹੂੰ
ਤਾਂ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੇਲੇ ਜਦੋਂ ਜਿੱਤੇ ਸੀ, ਉਸ ਤੋਂ ਬਾਅਦ ਉਹਨਾਂ ਦੀ NSA ਟੁੱਟ ਗਈ ਸੀ, ਸਰਕਾਰ ਨੇ ਤੋੜ ਦਿੱਤੀ ਸੀ, ਕਿਉਂਕਿ ਉਸ ਸਮੇਂ ਪੰਜਾਬ ਦੇ ਵਿੱਚ ਪ੍ਰੈਜ਼ੀਡੈਂਟ ਰੂਲ ਵੀ ਲੱਗਿਆ ਹੋਇਆ ਸੀ, ਰਾਸ਼ਟਰਪਤੀ ਰੂਲ ਸੀ, ਤਾਂ ਸੈਂਟਰ ਦੇ ਹੱਥ ਵਿੱਚ ਸਾਰਾ ਕੁਝ ਸੀ। ਤਾਂ ਮੈਂ ਸਮਝਦਾ ਵੀ ਹੁਣ ਵੀ ਜਿਹੜੀ ਇਹ NSA ਹੈ, ਇਹ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਤੋੜ ਦੇਣੀ ਚਾਹੀਦੀ ਹੈ।
ਜੀ, ਤੇ ਨਹੀਂ ਤਾਂ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਾਨੂੰਨੀ ਪ੍ਰਕਿਰਿਆ ਦੱਸ ਹੀ ਦਿੱਤੀ ਹੈ, ਪਰ ਬਾਈ ਚਾਂਸ ਜੇ ਮਤਲਬ NSA ਨਹੀਂ ਟੁੱਟਦੀ ਤਾਂ ਕੋਈ ਅਜਿਹਾ ਪ੍ਰਾਵਧਾਨ ਵੀ ਹੈਗਾ ਹੈ ਕਿ ਉਹ ਬਾਹਰ ਆ ਕੇ ਸਹੁੰ ਚੁੱਕਣ ਜਾਂ ਫਿਰ ਅੰਦਰ ਹੀ ਕੋਈ ਤਰੀਕਾ ਹੋਊਗਾ?
ਦੇਖੋ, ਵੈਸੇ ਤਾਂ ਜੋ ਲੋਕ ਸਭਾ ਦੇ ਸਪੀਕਰ ਸਾਹਿਬ ਨੇ, ਉਹਨਾਂ ਕੋਲੇ ਬੜੀ ਪਾਵਰ ਹੁੰਦੀ ਹੈ। ਉਹ ਆਪਦਾ ਇੱਕ ਆਰਡਰ ਲਿਖ ਕੇ ਜੋ ਆਪਦੀ ਲੋਕ ਸਭਾ ਦੇ ਮੈਂਬਰ ਨੂੰ ਜੇ ਕਿਤੇ ਡਿਟੇਨਡ ਹੈ, ਉਹਨਾਂ ਨੂੰ ਸੱਦ ਵੀ ਸਕਦੇ ਆ, ਆਪਦੇ ਸਾਹਮਣੇ ਹਾਜ਼ਰ ਹੋਣ ਲਈ ਵੀ ਆਖ ਸਕਦੇ ਤਾਂ ਉਹ ਵੀ ਸਹੁੰ ਚੁਕਾ ਸਕਦੇ ਹੈ।
ਜੀ,
ਨਹੀਂ ਤਾਂ ਮੇਰੇ ਹਿਸਾਬ ਨਾਲ ਕੀ ਪਤਾ ਸ਼ਾਇਦ ਉਹ ਵੀਡੀਓ ਕਾਨਫਰੈਂਸਿੰਗ ਥਰੂ ਵੀ ਜੋ ਸਹੁੰ ਚੁਕਾ ਸਕਣ। ਪਰ ਮੇਰੇ ਹਿਸਾਬ ਨਾਲ ਇਹ ਸਾਰਾ ਇੱਕ ਪੋਲੀਟੀਕਲੀ ਜੋ ਪੰਜਾਬ ਸਰਕਾਰ ਨੂੰ ਇਸ ਸਿਚੁਏਸ਼ਨ ਦਾ ਹੱਲ ਕਰ ਦੇਣਾ ਚਾਹੀਦਾ ਤਾਂ ਕਿ ਜੋ ਆਮ ਆਦਮੀ ਪਾਰਟੀ ਨੂੰ ਇਸ ਤੋਂ ਵੀ ਵੱਧ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ।
ਜੀ ਮਿਹਰਬਾਨੀ ਖਹਿਰਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।